ਪਰ ਮੋਨਿਕ ਜੀ ਜੀ ਮੈਡਮ ਪਾਸ ਬੜੀਆਂ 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 ਦੇ ਟੂ ਪੱਟ ਤੇ ਫਰੇਮ ਹੈ ਇਹ ਲਾਈਟ ਫਰੇਮ ਹੈ ਹਰ ਬਿਲਡਿੰਗ ਇਸ ਤੋਂ ਬਾਅਦ ਪਿੰਨਾ ਸੇਵਾ ਵਾਲਾ ਕੰਮ ਜਿਹੜਾ ਸੰਪੂਰਨ ਕਰ ਲੈ ਤੋ ਇਸ ਤੋਂ ਬਾਅਦ ਫਿਰ ਤੁਹਾਡੇ ਨਾਲ ਆਰਾਮ ਨਾਲ ਇਨਫੋਰਮੇਸ਼ਨ ਸੈਂਟਰ 'ਤੇ ਬੈਠ ਕੇ ਸਾਰੀ ਗੱਲ ਕਰਾਂਗੇ। ਨਾਲ ਇੱਕ ਵਾਰੀ ਇਹ ਗੱਲ ਹੈ ਸੇਵਾ ਪੂਰੀ ਹੋਣ ਤੋਂ ਬਾਅਦ ਅੱਜ ਆਏ ਜੇ ਅਰਦਾਸ ਮਿਲਦੀ ਕੀਤੀ ਜਾਏਗੀ। ਤੁਹਾਨੂੰ ਨਾਲ ਆ ਵੀ ਆ ਰਹੇ ਨੇ ਕੀ ਕਹਿਣਾ ਚਾਹੁੰਦੇ। ਦੇਖੋ ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਸ਼੍ਰੀ ਕਾਲਤਕ ਸਾਹਿਬ ਤੋਂ ਤਨਖਾਹ ਲੱਗੀ ਸੀ ਉਹ ਪੂਰੀ ਕਰਨ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜੀ ਤੇ ਸਾਰੀ ਸਾਡੀ ਲੀਡਰਸ਼ਿਪ ਅੱਜ ਕੜਾਹ ਪ੍ਰਸ਼ਾਦੀ ਦੇਖ ਕਰਾਉਣ ਵਾਸਤੇ ਅਰਦਾਸ ਕਰਨ ਵਾਸਤੇ ਪਹੁੰਚੇ ਮੈਂ ਕਾਲਪੁਰਖ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਕਿਰਪਾ ਸਦਕੇ ਭਾਵੇਂ ਵੱਡੇ ਅੜਿੱਕੇ ਪਏ ਪਰ ਸਾਰੀ ਸੇਵਾ ਜਿਹੜੀ ਹੈ ਉਹ ਉਸੇ ਤਰ੍ਹਾਂ ਚੱਲਦੀ ਰਹੀ ਤੇ ਗੁਰੂ ਦੀ ਕਿਰਪਾ ਨਾਲ ਸੇਵਾ ਸੰਪੂਰਨ થઈ ਇਸ ਕਰਕੇ ਅੱਜ ਅਰਦਾਸ ਕਰਨੀ ਹੈ ਕਿ ਪ੍ਰਮਾਤਮਾ ਪੰਜਾਬ ਦੀ ਪੰਥ ਦੀ ਸ਼ਰਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਰੱਖੇ ਇਸ ਕਰਕੇ ਉਹ ਸਰਦਾਰਸ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ ਆ। ਜੀ ਮਾਨ ਸਾਹਿਬ ਕੇਂਦਰ ਵੱਲੋਂ ਅੱਜ 1 ਨੇਸ਼ਨ 1 ਇਲੈਕਸ਼ਨ ਦਾ ਵੀ ਐਲਾਨ ਕੀਤੇ ਜਾਣ ਦੀ ਗੱਲ ਕੀਤੀ ਜਾ ਰਹੀ ਉਹਨੂੰ ਕਿਸ ਤਰ੍ਹਾਂ ਦੇਖਦੇ ਜੋ ਉਸ ਕਾਨੂੰਨ ਵਿੱਚ। ਦੇਖੋ ਗੱਲ ਇਹ ਹੈ ਕਿ 1 ਨੇਸ਼ਨ 1 ਇਲੈਕਸ਼ਨ ਤਾਂ ਚਲੋ ਨਾਮ ਉਹਨਾਂ ਨੇ ਦਿੱਤਾ। ਸੈਮੈਨਿਆਂ ਦੇ ਵਿੱਚ ਤੇ ਹੈ ਕਿ ਲੋਕ ਸਭਾ ਤੇ ਜਿਹੜੀ ਵਿਧਾਨ ਸਭਾਵਾਂ ਦੀ ਚੋਣ ਇਕੱਠੀ ਹੋਣੀ ਸਾਈਮਲਟੇਨੀਅਸ ਇਲੈਕਸ਼ਨ ਹੈ ਐਕਚੁਅਲੀ ਤਾਂ ਜਿਹੜਾ ਉਹਦਾ ਮਕਸਦ ਆ ਉਹ ਸਲੋਗਨ ਉਹਨਾਂ ਨੇ ਵਨ ਨੇਸ਼ਨ ਵਨ ਇਲੈਕਸ਼ਨ ਦਾ ਦੇ ਦਿੱਤਾ ਚਲੋ ਕੋਈ ਗੱਲ ਨਹੀਂ ਅਸੀਂ ਸਿਧਾਂਤਿਕ ਤੌਰ ਦੇ ਉੱਤੇ ਤੇ ਇਸ ਗੱਲ ਦੀ ਸਪੋਰਟ ਕੀਤੀ ਹੈ ਕਿ ਇਹਦੇ ਨਾਲ ਜਿਹੜਾ ਹੈਗਾ ਦੇਸ਼ ਦਾ ਬਹੁਤ ਵੱਡਾ ਟਾਈਮ ਵੀ ਬਚਦਾ ਹੈ ਡਿਵੈਲਪਮੈਂਟ ਵਾਸਤੇ ਵੀ ਸਮਾਂ ਜਿਹੜਾ ਬਚਦਾ ਗਵਰਨੈਂਸ ਜਿਹੜੀ ਐਫੀਸ਼ੀਐਂਸੀ ਹੈ ਇਹਦੇ ਨਾਲ ਇੰਪਰੂਵ ਹੁੰਦੀ ਹੈ ਇਸ ਕਰਕੇ ਇਲੈਕਸ਼ਨਾਂ ਦੀ ਗਿਣਤੀ ਘਟਦੀ ਹੈ ਇਹਦਾ ਫਾਇਦਾ ਬਹੁਤ ਵੱਡਾ ਪਰ ਹੁਣ ਜਦੋਂ ਇਹਨੂੰ ਫਾਈਨਲ ਕਰਨਾ ਹੈ ਤਾਂ ਇਹਦੇ ਨਾਲ ਕੁਝ ਜਿਹੜੀਆਂ ਦਿੱਕਤਾਂ ਆਉਣੀਆਂ ਨੇ ਕਿ ਇਹ ਪਹਿਲਾਂ ਵੀ ਹੁੰਦਾ ਰਿਹਾ 1967 ਤੱਕ ਇਲੈਕਸ਼ਨਾਂ ਇਕੱਠੀਆਂ ਹੁੰਦੀਆਂ ਸੀ ਪਾਰਲੀਮੈਂਟ ਦੀ ਤੇ ਵਿਧਾਨ ਸਭਾ ਦੀ ਹੁਣ ਇਹਨੂੰ ਅੱਗੋਂ ਮੇਨਟੇਨ ਕਿੱਦਾਂ ਕਰਨਾ ਹੈ ਸਸਟੇਨ ਕਿੱਦਾਂ ਕਰਨਾ ਇਹ ਬੜੀ ਵੱਡੀ ਚੁਣੌਤੀ ਹੈ ਕਿ ਜੇ ਕਿਤੇ ਕੋਈ ਹੰਗ ਪਾਰਲੀਮੈਂਟ ਆ ਜਾਂਦੀ ਹੈ ਹੰਗ ਅਸੈਂਬਲੀ ਆ ਜਾਂਦੀ ਹੈ ਉਹਦੇ ਵਿੱਚ ਜਿਹੜਾ ਸਿਸਟਮ ਹੁਣ ਬਣਾਉਣਾ ਪਾਰਲੀਮੈਂਟ ਨੇ رائے ਕਰਕੇ ਇੰਨਾ ਅੱਛਾ ਬਣਨਾ ਚਾਹੀਦਾ ਕਿ ਇਹ ਨਾ ਹੋਵੇ ਕਿ ਫੇਰ ਦੁਬਾਰਾ ਦੁਬਾਰਾ ਉਸੇ ਹੀ ਸਥਿਤੀ ਦੇ ਵਿੱਚ ਦੇਸ਼ ਫਿਰ ਲੈਟ ਕਰ ਜਾ। ਔਰ ਦੂਜੀ ਗੱਲ ਇਹ ਕਿ ਜਿਹੜਾ ਫੈਡਰਲਿਜ਼ਮ ਹੈ ਉਹਨੂੰ ਕਿਸੇ ਤਰੀਕੇ ਦਾ ਵੀ ਖੋਰਾ ਜਿਹੜਾ ਇਹਦੇ ਵਿੱਚ ਨਹੀਂ ਲੱਗਣਾ ਚਾਹੀਦਾ। ਜਿਹੜੀ ਸਭ ਤੋਂ ਵੱਡਾ ਜਿਹੜਾ ਕਨਸਰਨ ਹੈ ਖਾਸ ਕਰਕੇ ਸ਼ਰਮਣੀ ਅਕਾਲੀ ਦਲ ਹਮੇਸ਼ਾ ਹੀ ਫੈਡਰਲ ਢਾਚੇ ਵਾਸਤੇ ਸੰਘਰਸ਼ ਕਰਦਾ ਰਿਹਾ। ਇਸ ਕਰਕੇ ਹੁਣ ਵੀ ਸਾਡੀ ਜਿਹੜੀ ਨਾਲ ਚਿੰਤਾ ਇਹ ਹੈ ਕਿ ਫੈਡਰਲਿਜ਼ਮ ਦੇਸ਼ ਦੇ ਵਿੱਚ ਕਿਸੇ ਵੀ ਤਰੀਕੇ ਕਮਜ਼ੋਰ ਨਹੀਂ ਹੋਣਾ ਚਾਹੀਦਾ ਇਸ ਕਰਕੇ ਕਿ ਜੇ ਕਿਤੇ ਕਿਸੇ ਸਟੇਟ ਦੇ ਵਿੱਚ ਹੰਗ ਅਸੈਂਬਲੀ ਆ ਜਾਂਦੀ ਹੈ ਜਾਂ ਕੋਈ ਗਵਰਨਮੈਂਟ ਮਿਨੋਰਟੀ ਦੇ ਵਿੱਚ ਚੱਲੀ ਜਾਂਦੀ ਹੈ ਤਾਂ ਉੱਥੇ ਉਹਦਾ ਬਦਲ ਕੀ ਹੋਏਗਾ ਉਹਨਾਂ ਹਾਲਾਤਾਂ ਦੇ ਵਿੱਚ ਇਹ ਨਾ ਹੋਏ ਕਿ ਫਿਰ ਪ੍ਰੈਜ਼ੀਡੈਂਟ ਰੋਲ ਲਗਾ ਕੇ ਤੇ ਤੁਸੀਂ ਸੈਂਟਰੋਂ ਉੱਥੋਂ ਗਵਰਨ ਕਰਨ ਲੱਗ ਜੇ ਉਹ ਫੈਡਰਲਿਜ਼ਮ ਦੇ ਨਾਲ ਬਹੁਤ ਵੱਡਾ ਧੱਕਾ ਹੋਏਗਾ ਇਸ ਕਰਕੇ ਸਾਡੀ ਇਹ ਹੈ ਕਿ ਜਿਹੜੀ ਹੈ ਪ੍ਰਪੋਜ਼ਲ ਦੰ ਨੋ ਸੀ ਸਹਿਮਤੀ ਦਿੱਤੀ ਹੋਈ ਆ ਪਰ ਉਹਦੇ ਨਾਲ ਜਿਹੜੀਆਂ ਨਵੀਆਂ ਚੁਣੌਤੀਆਂ ਨੇ ਉਹਦਾ ਜਰੂਰ ਧਿਆਨ ਜਿਹੜਾ ਹੈਗਾ ਉਹ ਕਿਦਰ ਨੂੰ ਡਾਡਾ ਰੱਖਣ ਤੇ ਜੀਮਾ ਸਾਹਿਬ ਸੇਵਾ ਦੇ ਦਰਮਿਆਨ ਜਿਹੜੀ ਘਟਨਾ ਵਾਪਰੀ ਸੀ ਉਹਦੇ ਉੱਤੇ ਪੁਲਿਸ ਨੇ ਕੀ ਕੀ ਕਾਰਵਾਈ ਕਰਤੀ ਉਹ ਅਸੀਂ ਪਹਿਲਾਂ ਸੇਵਾ ਦੀ ਅਰਦਾਸ ਕਰਾ ਲੈਂਦੋ ਫਿਰ ਬਾਅਦ ਚ ਗੱਲ ਕਰਦੇ ਤਾਂ ਸਤ ਜੋੜਾ ਵੱਲੋਂ ਕਿਤੇ ਹਮਲੇ ਤੋਂ ਬਾਅਦ ਉਹੀ ਗੱਲ ਬੰਦੀ ਸਿੰਘਾਂ ਦੀ ਰਿਹਾਈ ਤੇ ਵੀ ਦਿੱਕਤ ਆਏਗੀ ਉਹੀ ਗੱਲ ਹੈ ਮੈਂ ਕਿਹਾ ਬਾਅਦ ਕਰਦੇ ਪਹਿਲਾਂ ਸੇਵਾ ਵਾਲਾ ਕੰਮ ਕਰ ਲੈਣ ਦੋ ਬਾਕੀ ਬਾਤ ਠੀਕ ਹੈ ਸੇਵਾ ਪੂਰੀ ਹੋ ਚੁੱਕੀ ਹੈ ਅਰਦਾਸ ਬੇਨਤੀ ਕਰਨ ਵਾਸਤੇ ਪਹੁੰਚੇ ਹਾਂ ਕੀ ਅਰਦਾਸ ਬੇਨਤੀ ਕਰੋਗੇ ਜੀ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਜੋ ਕਰਾਂ ਦੀ ਸੇਵਾ ਸਿਰੂ ਮਹਾਰਾਜ ਦੀ ਕਿਰਪਾ ਨਾਲ ਇਸ ਸੇਵਾ ਲਈ ਠੀਕ ਹੈ ਜੀ ਉਸ ਨੇ ਆਪ ਦੀ ਬਖਸ਼ਿਸ਼ ਨਾਲ ਇਸ ਪੂਰੀ ਕਰਾਈ ਸੋ ਗੁਰੂ ਮਹਾਰਾਜ ਦਾ ਧੰਨਵਾਦ ਹੈ ਹੁਣ ਗੁਰੂ ਬਾਜ ਗੁਰੂ ਮਹਾਰਾਜ ਦੇ ਅਸ਼ੀਰਵਾਦ ਹਮੇਸ਼ਾ ਹਰ ਸਿੱਖ ਨੂੰ ਹੋਵੇ ਅਸੀਂ ਵੀ ਅਰਦਾਸ ਕਰਕੇ ਅਸ਼ੀਰਵਾਦ ਲੈਣਾ ਹੈ ਅਮਰ ਆਪ ਚਾਹਤੀ ਹੋਵੇ ਆਰੇ ਦੇ ਲੰਬੂਤ ਹੋਵੇ ਜੀ ਜੀ ਦੇ ਇਸ ਤਰ੍ਹਾਂ ਪੰਜਾਬ ਦੇ ਮੁੱਦਿਆਂ ਤੇ ਪਹਿਰਾ ਦਿੱਤਾ ਜਾਵੇਗਾ ਕਿ ਉਹ ਚੰਡੀਗੜ੍ਹ ਦਾ ਵੀ ਮਸਲਾ ਹੈ ਪਾਣੀਆਂ ਦਾ ਵੀ ਮਸਲਾ ਹੈ ਤੇ ਬੰਦੇ ਉਹ ਆਪ ਦੇਖਿਆ ਤੁਸੀਂ ਸਾਡੇ ਬੱਚੇ ਹੋ ਜੀ ਜੀ 50 ਸਾਲ ਹੋ ਗਏ ਇਸ ਅਜਾਲ ਦੇ ਵਾਸਤੇ ਵੀ ਦੇਸ਼ ਦੀ ਇਹ ਵੱਡੀ ਲੜਾਈ ਅਸੀਂ ਲੜ ਰਹੇ ਹਾਂ ਜੀ ਇਹ ਵੀ ਅਸੀਂ ਬਣਾਈ ਦੀ ਕਾਰਨ ਨਜ਼ਰ ਠੀਕ ਹੈ ਜਿਹੜੀ ਇਹ ਗੋਰਖਾ ਹੈ ਜਿਹੜੀ ਫਾਇਰ ਸਿਸਟਮ ਹੈ ਇਹਦਾ ਇਸ ਮੇਟਰੀਅਲ ਤੋਂ ਬਣ ਗਿਆ ਇਹਦਾ ਸਤਾ 1962 ਤੋਂ ਲੜ ਲਿਆ 1962 ਦਾ ਤਾਸ ਬਈ ਲੱਗਾ ਹੈ ਫਰੇਮ ਵੀ ਸਟਾਰਟ ਹੋਇਆ ਫਰੇਮ ਵੀ ਸਾਡਾ ਇਸੇ ਤੋਂ ਹੋਇਆ ਸਾਰਾ ਇਹ ਤਾਂ ਬਸ ਨੇ ਪੰਜਾਬ ਦੇ ਬਸ ਨੇ ਤਾਂ ਪੁਨਰ ਸਾਹਿਬ ਇੱਕ ਆਖਰੀ ਸਵਾਲ ਹੈ ਬੀਤੇ ਦਿਨੀ ਬਿਕਰਮਜੀਠਿਆਹੋਰੀ ਇੱਥੇ ਪਹੁੰਚੇ ਸੀਗੇ ਬਹੁਤ ਵਧੀਆ ਤੱਥ ਉਹਨਾਂ ਨੇ ਪੇਸ਼ ਕੀਤਾ ਹੈ ਉਹ ਕਹਿੰਦੇ ਨੇ ਤੁਸੀਂ ਇਹ ਜਾਣਦੇ ਹੋ ਜਾਂ ਨਹੀਂ ਜਾਣਦੇ ਪਰ ਮੇਰੀ ਪੂਰ ਅੰਦੇਸ਼ ਜਿਹੜੀ ਹੈ ਇਹ ਦੱਸਣੀ ਹੈ ਕਿ ਚੌੜਾ ਹੋਰਾਂ ਨੇ ਜਿਹੜਾ ਹਮਲਾ ਕੀਤਾ ਸੁਪੀਬਾਦ ਦੇ ਤੇ ਇਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਕਿਤੇ ਨਾ ਕਿਤੇ ਰੋਕਣ ਵਾਲਾ ਸੀਗਾ ਇਹ ਤਾਂ ਕਰਕੇ ਜਿੱਤ ਆ ਗਿਆ ਤਾਂ ਕਰਕੇ ਕਿਉਂਕਿ ਉਹ ਵੀ ਬੰਦੀ ਸਿੰਘ ਸੀਗੀ ਮੈਂ ਤਾਂ ਇਹ ਨਹੀਂ ਰਿਹਾ ਉਹ ਤੇ ਨਾ ਰੱਖ ਨਾ ਮੈਂ ਇੱਥੇ ਘੱਟ ਰਿਹਾ ਇਹ ਦੇਖੋ ਨਾ ਮੈਂ ਇਸ ਤਰ੍ਹਾਂ ਇਹ ਉਹਨਾਂ ਨੇ ਕਾਨੂੰਨ ਜੋ ਕੀਤੇ ਨੇ ਦੇਖੇ ਬਹੁਤ ਸਿਆਣੇ ਨੇ ਸੀਨੀਅਰ ਮੇਰਾ ਕੰਮ ਸਿਰਫ ਅਕਾਲ ਤਖਤ ਸਾਹਿਬ ਤੇ ਆਇਆ ਸਰਵਤ ਦੇ ਭਲੇ ਯੁਦਾਸ ਦਾ ਸਦਾ ਵੀ ਪਲਾ ਕੇ ਸਭ ਦਾ ਭਲਾ ਸਭ ਸਾਡੇ ਜੋ ਬਹਿਤਾ ਵਿਰੋਧੀ ਕਿਸਨ ਮੰਦਾਰ ਸਿੰਘ ਤਾਂ ਵਿਰੋਧੀ ਭਈ ਤੇ ਸਭ ਦਾ ਪਲ ਇੱਕ ਠੀਕ ਹੈ ਜੀ ਸਵਾਲ ਅੱਗੇ ਸਵਾਲ ਜੈਸਰ ਸਾਹਿਬ ਨੂੰ ਕੰਪਨ ਹੋਇਆ ਸੀਗਾ ਕਿ ਵਿਰਸਾ ਸਿੰਘ ਮਰਤੋਹਾ ਨੂੰ 10 ਸਾਲ ਦੀ ਪਾਬੰਦੀ ਕੱਟਿਆ ਜਾਵੇ ਸਾਡੀ ਸੁਣਨ ਚ ਆਇਆ ਕਿ 10 ਸਾਲ ਦੀ ਪਾਬੰਦੀ ਕੱਟ ਦਿੱਤਾ ਗਿਆ ਹੈ ਇੱਕੀ ਤੌਰ ਦੇ ਉਤੇ ਇੱਕ ਜਿਹੜੀ ਚਿੱਠੀ ਹੈ ਉਹ ਦੇਖਦਾ ਸਾਹਮਣੇ ਪੇਸ਼ ਕੀਤੀ ਗਈ ਹੈ ਬਾਕੀ ਉਹਨਾਂ ਨੂੰ 10 ਸਾਲ ਕੱਟ ਦਿੱਤਾ ਗਿਆ ਕੋਰਪੋਰੇਟ ਪਹੁੰਚ ਕੇ ਸੀਸੀਟੀਵੀ ਲਈ ਮੰਨ ਲਿਆ ਜੀ ਉਸ ਤੀਖਾ ਉਹਨਾਂ ਦਾ ਪ੍ਰਵਾਨ ਨਹੀਂ ਕੀਤਾ 10 ਸਾਲ ਦੀ ਕੱਟ ਉਹ ਸਹੀ ਹੈ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਹੈ ਜੋ ਸਹਿਬ ਆਜ਼ਾਦ ਦੇਸੀ ਅਸੀਂ ਕਿਉਂ ਨਾ ਸੰਤੁਸ਼ਟੀ ਦਾ ਚਿੱਠੀ ਲਿਖ ਕੇ ਉਹਦੇ ਬਤਾਉਂਦੇ ਜਾਈਏ ਇਹ ਨੇ